ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਹੁਤ ਜ਼ਿਆਦਾ ਟਾਈਮ ਬਾਅਦ ਬਲੌਗ ਹੈ ਜਿਹੜਾ ਉਹ ਬਣਾਉਣ ਲੱਗੇ ਆ। ਤੇ ਅੱਜ ਤੁਹਾਨੂੰ ਆਪਾਂ ਦਿਲਾਵਰ ਦਿਖਾਵਾਂਗੇ ਆਪਣਾ, ਦਿਲਾਵਰ ਤੇ ਦਿਲਾਵਰ ਦੀ ਮਾਤਾ ਆ ਮੇਰੇ ਮਗਰਲੀ ਸਾਈਡ ਖੜੀ ਆ। ਇੱਧਰ ਆਪਣਾ ਝੋਟਾ ਫਿਰਦਾ ਦਿਲਾਵਰ, ਕਰੋ ਚੈੱਕ ਰਿਪੋਰਟਾਂ ਇਹਦੀਆਂ। ਤੇ ਬਾਕੀ ਮੈਂ ਕੋਸ਼ਿਸ਼ ਕਰਿਆ ਕਰੂੰਗਾ ਵੀ ਬਲੌਗ ਪਾਇਆ ਕਰਾਂ ਤੁਹਾਡੇ ਵਾਸਤੇ, ਕੋਸ਼ਿਸ਼ ਤਾਂ ਹੈਗੀ ਹੈ। ਬਾਕੀ ਅੱਗੇ ਜਿਵੇਂ ਜਿਵੇਂ ਸਿਸਟਮ ਸੈੱਟ ਹੁੰਦਾ ਜੇ ਆਪਾਂ ਪਾਉਂਦੇ ਜਾਵਾਂਗੇ। ਆਹ ਦਿਲਾਵਰ ਦੇਖੋ ਲੈ, ਦਿਲਾਵਰ ਦੀ ਪਹਿਲਾਂ ਖੜਨੀ ਖੁੜਨੀ ਤੇ ਨਿਗਾਹ ਮਾਰੋ ਲੈ ਵੀ ਮਿੱਤਰੋ। ਤੇ ਆਹ ਇਹਦੀ ਮਾਂ ਹੈ। ਦਿਲਾਵਰ, ਲਾ ਦੇ ਗੇੜਾ। ਆਹ ਦੇਖੋ ਮਿੱਤਰੋ ਵੀ ਕੀ ਰਿਪੋਰਟਾਂ, ਐਟੀਟਿਊਡ ਦੇਖ ਲਓ ਝੋਟੇ ਦਾ। ਇਹ ਪਦਮ ਦਾ ਬੱਚਾ ਮਿੱਤਰੋ, ਬੈਸਟ ਰਿਜ਼ਲਟ ਕਹਿ ਸਕਦੇ ਹਾਂ ਪਦਮ ਦਾ ਆਪਾਂ। ਮਾਂ ਇਹਦੀ ਭਾਗਸਰ ਵਾਲੇ ਸੁਲਤਾਨ ਦੀ ਆ। ਮਾਂ ਵੀ ਬਹੁਤ ਵੱਡੀ ਹਾਈਟ ਦੀ ਆ ਬਈ ਪਰਮਾਤਮਾ ਦੀ ਕਿਰਪਾ ਨਾਲ। ਆ ਇਧਰ ਆਪਣਾ ਕਰਮ ਵਾਲਾ ਝੋਟਾ। ਤੇ ਬਾਕੀ ਬਾਬਾ ਮਿਹਰ ਕਰੇ, ਲੰਮੀਆਂ ਉਮਰਾਂ ਕਰੇ ਆਪਣੇ ਦਿਲਾਵਰ ਦੀਆਂ। ਆਉਣ ਵਾਲੇ ਟਾਈਮਾਂ 'ਚ ਦੇਖਾਂਗੇ ਝੱਟ ਸ਼ੋਆਂ 'ਚ ਵੀ ਤੇ ਮੇਲਿਆਂ ਤੇ ਵੀ। ਬਾਕੀ ਆਪਾਂ ਮਿੱਤਰੋ ਤਿਆਰ ਕਰੀ ਜਾਂਦੇ ਆ, ਜਿੰਨੀ ਵਾਹ ਲੱਗਦੀ ਆਪਣੇ ਤੋਂ ਆਪਾਂ ਲਾਈ ਜਾਂਦੇ ਇਹਦੇ ਤੇ। ਤੇ ਆਹ ਫਿਰਦਾ, ਤੇ ਇਹਨੂੰ ਮੈਂ ਡੇਲੀ ਲੈ ਕੇ ਆਉਣਾ ਹੁੰਨਾ ਗਾ, ਮੰਨ ਲਾ ਕਦੇ ਇੱਕ ਵਾਰੀ ਵੀ ਲੈ ਆਈਦਾ ਰੋਜ਼ ਦਿਨ ਵਿੱਚ ਦੀ, ਕਦੇ ਦੋ ਵਾਰੀ ਵੀ। ਤੇ ਇਹ ਬਾਹਰ ਖੇਡ ਕੇ ਖੁਸ਼ ਬਹੁਤ ਹੁੰਦਾ। ਕੁਛ ਤਾਂ ਕੰਮਾਂ ਕਾਰਾਂ 'ਚ ਬਿਜੀ ਸੀਗੇ, ਤਾਂ ਵੀ ਨਹੀਂ ਸੀ ਵੀਡੀਓ ਪੈਂਦੀਆਂ, ਬਲੌਗ ਵਲੂਗ ਪੈਂਦੇ ਨਹੀਂ ਸੀਗੇ। ਪਰ ਮੈਂ ਹੁਣ ਕੋਸ਼ਿਸ਼ ਕਰਿਆ ਕਰੂੰਗਾ ਵੀ ਮੈਂ ਤੁਹਾਡੇ ਸਾਰਿਆਂ ਵਾਸਤੇ ਵਧੀਆ ਤੋਂ ਵਧੀਆ ਚੀਜ਼ਾਂ ਲੈ ਕੇ ਪਾਉਂਦਾ ਰਹਾਂ, ਕਿਉਂਕਿ ਯਾਰ ਫੋਨ ਫੋਨ ਬਹੁਤ ਆਉਂਦੇ ਆ ਭਰਾਵਾਂ ਦੇ, ਕਹਿ ਦਿੰਦੇ ਆ ਬਾਈ ਤੁਸੀਂ ਗਾਇਬ ਹੀ ਹੋ ਗਏ ਹਨਾ, ਵੀ ਦਿਖਣੋਂ ਰਹਿ ਗਏ। ਤੇ ਪਰ ਬਾਈ ਕੰਮ ਕਾਰਾਂ 'ਚ ਮਜਬੂਰ ਹੋਈ ਜਾਈਦਾ ਕਈ ਵਾਰੀ, ਤੇ ਤਾਂ ਕਰਕੇ ਆਪਾਂ ਪਾਈਦਾ ਨਹੀਂ ਬਲੌਗ। ਹੁਣ ਪਾਇਆ ਕਰਾਂਗੇ ਯਾਰ। ਦੇਖੋ ਕਰੋ ਚੈੱਕ। ਚੱਲ ਬਰਕਤ, ਲਾ ਗੇੜਾ। ਤੇ ਉਧਰ ਫਿਰਦਾ ਆਪਣਾ ਦਿਲਾਵਰ। ਦਿਲਾਵਰ, ਆ ਜਾ, ਆ ਜਾ। ਲੈ, ਐਕਸਰਸਾਈਜ਼ ਮਾਂ ਨੂੰ ਵੀ ਜ਼ਰੂਰੀ ਹੈ ਤੇ ਪੁੱਤ ਨੂੰ ਵੀ, ਦੋਨਾਂ ਨੂੰ ਐਕਸਰਸਾਈਜ਼ ਦਿਆ ਕਰਾਂਗੇ। ਇੱਕ ਤਾਂ ਮਿੱਤਰੋ ਯਾਰ ਹੁਣ ਕੰਮਾਂ ਕਾਰਾਂ ਕਰਕੇ ਇਕੱਲੇ ਰਹਿ ਜਾਂਦੇ ਆ। ਤੇ ਇੱਧਰ ਫਿਰਦਾ ਆਪਣਾ ਦਿਲਾਵਰ, ਦਿਲਾਵਰ ਨੂੰ ਵੀ ਭਜਾਉਂਦੇ ਆਪਾਂ। ਦਿਲਾਵਰ, ਲਾ ਗੇੜਾ, ਲਾ ਗੇੜਾ ਲਾ ਪੁੱਤ, ਦੇਖਣਾ ਤੈਨੂੰ ਤੇਰੇ ਚਾਹਣ ਵਾਲਿਆਂ ਨੇ। ਵਾਹ ਵੀ ਵਾਹ ਮਿੱਤਰ, ਲੈ ਡਰਦਾ ਡਰਦਾ ਤਾਂ ਜਮਾ ਨਹੀਂ ਹੈਗਾ। ਬਾਕੀ ਹਜੇ ਹੁਣ ਐਕਸਰਸਾਈਜ਼ ਵਾਲੀ, ਹਰੇਕ ਚੀਜ਼ ਵਾਲੀ ਇਹਦੀ ਉਮਰ ਹੀ ਹੁਣ ਹੋਈ ਆ, ਕਿਉਂਕਿ ਹੁਣ ਹੋਇਆ ਇਹ 3 ਮਹੀਨਿਆਂ ਦਾ। ਆਹ ਦੇਖੋ ਤੁਹਾਡੇ ਸਾਹਮਣੇ ਆ, ਲੈ ਜੋ ਵੀ ਗੱਲਬਾਤ ਆ। ਆਹ ਦੇਖੋ, ਕਰੋ ਰਿਪੋਰਟਾਂ ਚੈੱਕ, ਐਟੀਟਿਊਡ ਦੇਖੋ।